ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੰਛੀ ਦਿੰਦੇ ਹਨ ਅਮੀਰ ਹੋਣ ਦੇ ਕੁਝ ਸੰਕੇਤ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਸਮਝਣਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕੁਝ ਪੰਛੀ ਵੀ ਹੁੰਦੇ ਹਨ ਜੋ ਸਾਨੂੰ ਅਮੀਰ ਹੋਣ ਦੇ ਸੰਕੇਤ ਦਿੰਦੇ ਹਨ, ਜੋ ਸਾਨੂੰ ਸਾਡੀ ਜ਼ਿੰਦਗੀ ਬਦਲਣ ਦੇ ਇਸ਼ਾਰੇ ਦਿੰਦੇ ਹਨ ਅਤੇ ਉਹਨਾਂ ਪੰਛੀਆਂ ਦੇ ਇਹਨਾਂ ਇਸ਼ਾਰਿਆਂ ਨੂੰ ਅਸੀਂ ਕਈ ਵਾਰ ਸਮਝ ਨਹੀਂ ਪਾਉਂਦੇ। ਤਾਂ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਉਹ ਸੰਕੇਤ ਦੱਸਣ ਵਾਲੇ ਹਾਂ। ਸੰਕੇਤਾਂ ਦੇ ਮਿਲਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਹੁੰਦੇ ਹਨ, ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਸਾਧ ਸੰਗਤ ਜੀ, ਧਰਤੀ, ਆਕਾਸ਼, ਦਰਖਤ, ਪਸ਼ੂ ਤੇ ਪੰਛੀ ਇਹ ਅਜੀਬ ਜੀਵ ਹੁੰਦੇ ਹਨ ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਹਰ ਵਿਅਕਤੀ ਚਾਹੁੰਦਾ ਹੈ ਕਿ ਉਸਦੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ। ਇਸ ਦੇ ਲਈ ਲੋਕ ਪੂਜਾ ਪਾਠ, ਟੂਣੇ ਟੋਟਕੇ ਅਤੇ ਕਈ ਤਰ੍ਹਾਂ ਦੇ ਉਪਾਅ ਵੀ ਆਪਣੇ ਘਰ ਦੇ ਵਿੱਚ ਕਰਦੇ ਰਹਿੰਦੇ ਹਨ ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਪੋਜ਼ੀਟਿਵ ਐਨਰਜੀ ਆਵੇ ਅਤੇ ਨੈਗੇਟਿਵ ਐਨਰਜੀ ਘਰ ਤੋਂ ਬਾਹਰ ਚਲੀ ਜਾਵੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਪੰਛੀਆਂ ਦੇ ਬਾਰੇ ਜਿਨ੍ਹਾਂ ਦੇ ਘਰੇ ਆਉਣ ਦੇ ਨਾਲ ਧਨ, ਲਾਭ ਅਤੇ ਚੰਗੀ ਖਬਰ ਦਾ ਇਸ਼ਾਰਾ ਮਿਲਦਾ ਹੈ। ਇਸ ਦੇ ਨਾਲ ਕੁਝ ਇਹੋ ਜਿਹੇ ਪੰਛੀ ਵੀ ਹੁੰਦੇ ਹਨ ਜਿਨ੍ਹਾਂ ਦਾ ਘਰ ਵਿੱਚ ਆਉਣਾ ਅਸ਼ੁਭ ਜਾਂ ਅਕਾਲ ਮ੍ਰਿਤੂ ਦਾ ਸੰਕੇਤ ਹੁੰਦਾ ਹੈ। ਦਰਅਸਲ ਪਸ਼ੂ ਪੰਛੀਆਂ 'ਚ ਖਾਸ ਤਰ੍ਹਾਂ ਦੀ ਇੰਦਰੀ ਮੌਜੂਦ ਹੁੰਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਨੂੰ ਹੋਣ ਵਾਲੀਆਂ ਘਟਨਾਵਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਘਰ ਦੇ ਵਿੱਚ ਕਿਹੜੇ ਪੰਛੀਆਂ ਦਾ ਆਉਣਾ ਸ਼ੁਭ ਹੁੰਦਾ ਹੈ। ਆਓ ਜਾਣਦੇ ਹਾਂ ਪੰਛੀਆਂ ਨਾਲ ਮਿਲਣ ਵਾਲੇ ਸੰਕੇਤਾਂ ਦੇ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਨੰਬਰ ਇੱਕ, ਬੁਲਬੁਲ। ਬੁਲਬੁਲ ਦਾ ਘਰ ਦੇ ਵਿੱਚ ਆਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਦੇ ਵਿੱਚ ਇਸ ਪੰਛੀ ਦਾ ਆਗਮਨ ਹੁੰਦਾ ਹੈ, ਉਸ ਘਰ ਵਿੱਚੋਂ ਨਕਾਰਾਤਮਕ ਸ਼ਕਤੀਆਂ ਦੂਰ ਚਲੀਆਂ ਜਾਂਦੀਆਂ ਹਨ ਤੇ ਬੁਰੀਆਂ ਸ਼ਕਤੀਆਂ ਘਰ ਵਿੱਚ ਕਦੇ ਵੀ ਕਦਮ ਨਹੀਂ ਰੱਖਦੀਆਂ। ਜੇਕਰ ਤੁਹਾਡੇ ਘਰ ਵਿੱਚ ਬੁਲਬੁਲ ਪੰਛੀ ਆਉਂਦਾ ਹੈ ਤਾਂ ਖੁਸ਼ ਹੋ ਜਾਓ, ਕਿਉਂਕਿ ਇਹ ਪਰਿਵਾਰਿਕ ਮੁਸ਼ਕਲਾਂ ਦੇ ਨਾਲ ਮਾਨਸਿਕ ਤੇ ਸਰੀਰਕ ਸਿਹਤ ਲਈ ਵੀ ਚੰਗਾ ਮੰਨਿਆ ਜਾਂਦਾ ਹੈ।
ਜੇਕਰ ਬੁਲਬੁਲ ਘਰੇ ਆ ਕੇ ਮਿੱਠਾ ਮਿੱਠਾ ਗਾਣਾ ਗਾਉਂਦਾ ਹੈ ਤਾਂ ਘਰ ਵਿੱਚ ਫੈਲੀ ਅਸ਼ਾਂਤੀ ਦੂਰ ਹੁੰਦੀ ਹੈ। ਬੁਲਬੁਲ ਦੇ ਗਾਉਣ ਦੇ ਨਾਲ ਘਰ ਵਿੱਚ ਸਕਾਰਾਤਮਕਤਾ ਆਉਂਦੀ ਹੈ। ਪਰਿਵਾਰਿਕ ਕਲੇਸ਼ ਜਿਹੜੇ ਹਨ, ਝਗੜੇ ਹਨ, ਉਹ ਖਤਮ ਹੁੰਦੇ ਹਨ। ਘਰ ਦੇ ਹਰੇਕ ਵਿਅਕਤੀ ਦੀ ਸੋਚਣ ਤੇ ਸਮਝਣ ਦੀ ਤਾਕਤ ਵੱਧਦੀ ਹੈ। ਬੁਲਬੁਲ ਦੀ ਮਿੱਠੀ ਆਵਾਜ਼ ਮਾਨਸਿਕ ਤਣਾਅ ਨੂੰ ਦੂਰ ਕਰਦੀ ਹੈ। ਤਾਂ ਸਾਧ ਸੰਗਤ ਜੀ, ਅਗਲਾ ਨੰਬਰ ਦੋ ਤੇ ਸੰਕੇਤ ਹੈ ਜੀ ਚਿੜੀ। ਚਿੜੀ ਦਾ ਘਰ ਦੇ ਵਿੱਚ ਆਉਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਘਰ ਵਿੱਚ ਚਿੜੀ ਦੇ ਆਲ੍ਹਣੇ ਦਾ ਹੋਣਾ ਬਹੁਤ ਹੀ ਸ਼ੁਭ ਹੁੰਦਾ ਹੈ। ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਘਰ ਦੀ ਉੱਤਰ ਦਿਸ਼ਾ ਵਿੱਚ ਚਿੜੀ ਦਾ ਆਲ੍ਹਣਾ ਹੋਵੇ ਤਾਂ ਇਹ ਘਰ ਦੇ ਲਈ ਬਹੁਤ ਸ਼ੁਭ ਹੁੰਦਾ ਹੈ। ਮਾਨਤਾਵਾਂ ਦੇ ਅਨੁਸਾਰ ਜੇਕਰ ਚਿੜੀ ਘਰ ਦੇ ਉੱਤਰ ਕੋਨੇ ਦੇ ਵਿੱਚ ਆਲ੍ਹਣਾ ਬਣਾਉਂਦੀ ਹੈ ਤਾਂ ਘਰ ਦੇ ਅੰਦਰ ਸੁੱਖ ਅਤੇ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਅਤੇ ਧਨ ਲਾਭ ਹੁੰਦਾ ਹੈ ਅਤੇ ਪਰਿਵਾਰ ਦੀਆਂ ਮੁਸ਼ਕਲਾਂ ਉਹ ਹੌਲੀ-ਹੌਲੀ ਦੂਰ ਹੁੰਦੀਆਂ ਹਨ। ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਇਸ ਦਾ ਘਰ ਵਿੱਚ ਆਉਣਾ ਚੰਗਾ ਸੰਕੇਤ ਹੁੰਦਾ ਹੈ। ਇਸ ਦਾ ਘਰ 'ਚ ਆਉਣ ਦੇ ਨਾਲ ਜ਼ਿੰਦਗੀ ਦੇ ਵਿੱਚ ਮਿਠਾਸ ਹੁੰਦੀ ਹੈ ਤੇ ਘਰ ਦੇ ਮੈਂਬਰਾਂ ਦੇ ਵਿਗੜੇ ਹੋਏ ਕੰਮ ਉਹ ਨੇਪਰੇ ਚੜ੍ਹਦੇ ਹਨ। ਨੌਕਰੀ, ਵਪਾਰ ਵਿੱਚ ਤਰੱਕੀ ਮਿਲਦੀ ਹੈ। ਇਸ ਪੰਛੀ ਦਾ ਸਵੇਰੇ ਸਵੇਰ ਦਿਖਾਈ ਦੇਣਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਵਿਅਕਤੀ ਇਸ ਚਿੜੀ ਨੂੰ ਸਵੇਰੇ ਦੇਖਦਾ ਹੈ, ਉਸ ਦਾ ਦਿਨ ਬੇਹੱਦ ਬੇਹੱਦ ਚੰਗਾ ਲੰਘਦਾ ਹੈ। ਇਸ ਨੂੰ ਦੇਖਣ ਨਾਲ ਹੀ ਮਨ ਵਿੱਚ ਸ਼ਾਂਤੀ ਆਉਂਦੀ ਹੈ ਤੇ ਰੁਕੇ ਹੋਏ ਕੰਮ ਪੂਰੇ ਹੋ ਜਾਂਦੇ ਹਨ। ਜ਼ਿੰਦਗੀ ਵਿੱਚ ਇੱਕ ਖਾਸ ਹੀ ਊਰਜਾ ਦਾ ਸੰਚਾਰ ਹੁੰਦਾ ਹੈ, ਜੋ ਵਿਅਕਤੀ ਦੇ ਅੰਦਰ ਦੀ ਨਕਾਰਾਤਮਕਤਾ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ ਤੇ ਉਸ ਨੂੰ ਹਰੇਕ ਕੰਮ ਵਿੱਚ ਸਫਲਤਾ ਦਿਲਵਾਉਂਦਾ ਹੈ। ਸੰਗਤ ਜੀ, ਨੰਬਰ ਚਾਰ ਤੇ ਹੈ ਜੀ ਕਬੂਤਰ। ਕਬੂਤਰ ਜੇਕਰ ਅਚਾਨਕ ਤੁਹਾਡੇ ਘਰ ਵਿੱਚ ਆਉਣ ਲੱਗ ਜਾਣ ਤਾਂ ਸਮਝ ਲੈਣਾ ਤੁਹਾਡੇ ਘਰ ਵਿੱਚ ਖੁਸ਼ਹਾਲੀ ਆਉਣ ਵਾਲੀ ਹੈ। ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਆਗਮਨ ਹੋਵੇਗਾ। ਨਾਲ ਹੀ ਇਸ ਦਾ ਮਤਲਬ ਇਹ ਵੀ ਹੈ ਕਿ ਤੁਹਾਡੀ ਜ਼ਿੰਦਗੀ ਹੁਣ ਬਦਲ ਜਾਵੇਗੀ, ਤਰੱਕੀ ਦਾ ਆਗਮਨ ਹੋਵੇਗਾ। ਪਰ ਇੱਕ ਗੱਲ ਦਾ ਸੰਗਤ ਜੀ ਧਿਆਨ ਰੱਖਣਾ, ਜਦੋਂ ਵੀ ਕਬੂਤਰ ਤੁਹਾਡੇ ਘਰ ਆ ਕੇ ਆਲ੍ਹਣਾ ਬਣਾਵੇ ਤਾਂ ਉਸ ਵਿੱਚ ਬੱਚਿਆਂ ਨੂੰ ਜਨਮ ਦੇਣ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਹਾਡੇ ਘਰ 'ਚ ਜ਼ਰੂਰ ਕੋਈ ਨਕਾਰਾਤਮਕ ਊਰਜਾ ਹੈ ਤੇ ਅਜਿਹਾ ਹੋਣਾ ਤੁਹਾਨੂੰ ਭਵਿੱਖ ਵਿੱਚ ਸੁਚੇਤ ਰਹਿਣ ਦਾ ਇਸ਼ਾਰਾ ਕਰਦਾ ਹੈ। ਇਸ ਤੋਂ ਇਲਾਵਾ ਕਬੂਤਰ ਦਾ ਇੱਕ ਖੰਭ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆ ਸਕਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਕਬੂਤਰ ਦਾ ਇੱਕ ਖੰਭ ਤੁਹਾਨੂੰ ਮਿਲ ਜਾਵੇ ਤਾਂ ਉਸ ਨੂੰ ਸਫੇਦ ਜਾਂ ਲਾਲ ਕੱਪੜੇ ਵਿੱਚ ਲਪੇਟ ਕੇ ਉਸ ਦੇ ਉੱਪਰ ਲਾਲ ਧਾਗਾ ਸੱਤ ਵਾਰ ਲਪੇਟ ਕੇ ਉਸ ਨੂੰ ਤਿਜੋਰੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਮਾਂ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ। ਤੁਹਾਨੂੰ ਕਦੇ ਵੀ ਆਰਥਿਕ ਸੰਕਟ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਨੰਬਰ ਚਾਰ ਹੈ ਉੱਲੂ। ਉੱਲੂ ਸ਼ਾਸਤਰਾਂ ਦੇ ਵਿੱਚ ਇਸ ਨੂੰ ਮਾਂ ਲਕਸ਼ਮੀ ਜੀ ਦਾ ਵਾਹਨ ਮੰਨਿਆ ਜਾਂਦਾ ਹੈ। ਉੱਲੂ ਦਾ ਅਪਮਾਨ ਕਰਨ ਨਾਲ ਮਾਂ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਘਰ ਵਿੱਚ ਉੱਲੂ ਦਾ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਘਰ 'ਚ ਉੱਲੂ ਧਨ ਲਾਭ ਵੱਲ ਇਸ਼ਾਰਾ ਕਰਦਾ ਹੈ। ਉੱਥੇ ਹੀ ਘਰੋਂ ਨਿਕਲਦੇ ਸਮੇਂ ਜੇਕਰ ਤੁਹਾਨੂੰ ਉੱਲੂ ਦਿਸ ਜਾਵੇ ਤਾਂ ਇਹ ਵੀ ਸ਼ਗਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੰਗਤ ਜੀ, ਕਈ ਲੋਕ ਉੱਲੂ ਨੂੰ ਚੰਗਾ ਨਹੀਂ ਮੰਨਦੇ ਤੇ ਉਸ ਤੋਂ ਡਰਦੇ ਹਨ, ਪਰ ਇਹ ਗਲਤ ਧਾਰਨਾ ਹੈ। ਉੱਲੂ ਨੂੰ ਭਵਿੱਖ ਦੇ ਵਰਤਮਾਨ 'ਚ ਵਾਪਰ ਰਹੀਆਂ ਘਟਨਾਵਾਂ ਦਾ ਪਹਿਲਾਂ ਤੋਂ ਹੀ ਗਿਆਨ ਹੋ ਜਾਂਦਾ ਹੈ। ਵਾਲਮੀਕੀ ਰਮਾਇਣ ਦੇ ਵਿੱਚ ਉੱਲੂ ਨੂੰ ਬਹੁਤ ਹੀ ਚਲਾਕ ਕਿਹਾ ਗਿਆ ਹੈ। ਇਸ ਤੋਂ ਇਲਾਵਾ ਸ਼ਾਮ ਦੇ ਸਮੇਂ ਘਰ ਦੇ ਨੇੜੇ ਤੇੜੇ ਉੱਲੂ ਦਾ ਬੋਲਣਾ ਕਿਸੇ ਦੀ ਮੌਤ ਵੱਲ ਵੀ ਇਸ਼ਾਰਾ ਕਰਦਾ ਹੈ। ਇਸ ਤਰ੍ਹਾਂ ਹੋਣ ਤੇ ਤੁਹਾਨੂੰ ਇੱਕ ਸਾਲ ਦੇ ਅੰਦਰ ਕਿਸੇ ਆਪਣੇ ਕਿਸੇ ਰਿਸ਼ਤੇਦਾਰ ਦੀ ਮੌਤ ਦੀ ਸੂਚਨਾ ਮਿਲ ਸਕਦੀ ਹੈ। ਨੰਬਰ ਪੰਜ, ਤੋਤਾ। ਵਾਸਤੂ ਸ਼ਾਸਤਰ ਦੇ ਅਨੁਸਾਰ ਤੋਤੇ ਦਾ ਘਰ ਵਿੱਚ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਤੋਤੇ ਦਾ ਸੰਬੰਧ ਭਗਵਾਨ ਕੁਬੇਰ ਦੇ ਨਾਲ ਹੈ। ਨਾਲ ਹੀ ਤੋਤਾ ਕਾਮਦੇਵ ਦਾ ਵਾਹਨ ਮੰਨਿਆ ਜਾਂਦਾ ਹੈ। ਜਿਸ ਘਰ ਦੇ ਵਿੱਚ ਤੋਤਾ ਹੁੰਦਾ ਹੈ, ਉਸ ਘਰ ਵਿੱਚ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਘਰ ਵਿੱਚ ਤੋਤੇ ਦੇ ਆਉਣ ਨਾਲ ਸਕਾਰਾਤਮਕਤਾ ਆਉਂਦੀ ਹੈ ਤੇ ਤੁਹਾਡੇ ਘਰ ਵਿੱਚ ਧਨ ਦੀ ਬਾਰਿਸ਼ ਹੁੰਦੀ ਹੈ। ਨਾਲ ਹੀ ਨੌਕਰੀ ਤੇ ਵਪਾਰ ਵਿੱਚ ਵੀ ਕਾਫੀ ਲਾਭ ਮਿਲਣ ਲੱਗਦਾ ਹੈ। ਕਈ ਲੋਕ ਘਰੇ ਤੋਤੇ ਪਾਲਦੇ ਹਨ ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਤੋਤਾ ਪਾਲਣ ਨਾਲ ਰਾਹੂ, ਕੇਤੂ ਤੇ ਸ਼ਨੀ ਦੀ ਬੁਰੀ ਦ੍ਰਿਸ਼ਟੀ ਤੋਂ ਬਚਿਆ ਜਾ ਸਕਦਾ ਹੈ। ਤੋਤਾ ਪਾਲਣ ਲਈ ਉੱਤਰ ਜਾਂ ਪੂਰਬ ਦਿਸ਼ਾ ਸ਼ੁਭ ਮੰਨੀ ਜਾਂਦੀ ਹੈ। ਉੱਤਰ ਦਿਸ਼ਾ ਨੂੰ ਬੁੱਧ ਗ੍ਰਹਿ ਦੀ ਦਿਸ਼ਾ ਮੰਨਿਆ ਜਾਂਦਾ ਹੈ ਤੇ ਜੋ ਬੁੱਧੀ ਤੇ ਗਿਆਨ ਦਾ ਪ੍ਰਤੀਕ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਸ਼ਾ ਦੇ ਵਿੱਚ ਤੋਤਾ ਰੱਖਣ ਦੇ ਨਾਲ ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਮਿਲਦੀ ਹੈ ਤੇ ਘਰ ਵਿੱਚ ਸਕਾਰਾਤਮਕ ਊਰਜਾ ਵੱਧਦੀ ਹੈ। ਪੂਰਬ ਦਿਸ਼ਾ ਨੂੰ ਸੂਰਜ ਦੇਵ ਦੀ ਦਿਸ਼ਾ ਮੰਨਿਆ ਜਾਂਦਾ ਹੈ, ਜੋ ਸ਼ਕਤੀ ਤੇ ਸਫਲਤਾ ਦਾ ਪ੍ਰਤੀਕ ਮੰਨੀ ਜਾਂਦੀ ਹੈ। ਇਸ ਦਿਸ਼ਾ ਦੇ ਵਿੱਚ ਤੋਤਾ ਰੱਖਣ ਦੇ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਇਸ ਤੋਂ ਇਲਾਵਾ ਵਾਸਤੂ ਸ਼ਾਸਤਰ ਦੇ ਅਨੁਸਾਰ ਤੋਤੇ ਨੂੰ ਕਦੇ ਵੀ ਦੱਖਣ ਜਾਂ ਪੱਛਮ ਦਿਸ਼ਾ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਦੱਖਣ ਦਿਸ਼ਾ ਨੂੰ ਯਮਰਾਜ ਦੀ ਦਿਸ਼ਾ ਮੰਨਿਆ ਜਾਂਦਾ ਹੈ ਤੇ ਜੋ ਮੌਤ ਤੇ ਨਕਾਰਾਤਮਕਤਾ ਦਾ ਪ੍ਰਤੀਕ ਹੁੰਦੀ ਹੈ। ਪੱਛਮ ਦਿਸ਼ਾ ਨੂੰ ਰਾਹੂ ਗ੍ਰਹਿ ਦੀ ਦਿਸ਼ਾ ਮੰਨਿਆ ਜਾਂਦਾ ਹੈ, ਜੋ ਅਸ਼ਾਂਤੀ ਤੇ ਮੁਸ਼ਕਲਾਂ ਦਾ ਪ੍ਰਤੀਕ ਹੈ। ਜੇਕਰ ਤੁਸੀਂ ਵੀ ਪਿੰਜਰੇ 'ਚ ਤੋਤੇ ਰੱਖਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਤੋਤਾ ਖੁਸ਼ ਰਹੇ। ਮੰਨਿਆ ਜਾਂਦਾ ਹੈ ਕਿ ਪਿੰਜਰੇ 'ਚ ਤੋਤਾ ਖੁਸ਼ ਨਹੀਂ ਹੈ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕਤਾ ਆਉਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਘਰ ਵਿੱਚ ਤੋਤੇ ਦੀ ਤਸਵੀਰ ਲਗਾ ਰਹੇ ਹੋ ਤਾਂ ਇਸ ਨੂੰ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਵਿਅਕਤੀ ਦੀ ਕੁੰਡਲੀ ਵਿੱਚ ਸਥਿਤ ਗ੍ਰਹਿ ਦੋਸ਼ਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਨੰਬਰ ਛੇ, ਮੈਨਾ। ਮੈਨਾ ਘਰ ਦੇ ਵਿੱਚ ਆਉਣਾ ਧਾਰਮਿਕ ਮਾਨਵਤਾ ਦੇ ਅਨੁਸਾਰ ਮੰਨਿਆ ਜਾਂਦਾ ਹੈ। ਇਸ ਪੰਛੀ ਦਾ ਘਰੇ ਆਉਣਾ ਇਹ ਸੰਕੇਤ ਦਿੰਦਾ ਹੈ ਕਿ ਤੁਸੀਂ ਹਰ ਹਾਲਾਤ ਦੇ ਨਾਲ ਲੜਨ ਵਿੱਚ ਸਮਰੱਥ ਹੋ। ਆਉਣ ਵਾਲੇ ਸਮੇਂ ਵਿੱਚ ਜਿਸ ਵੀ ਕੰਮ ਦੇ ਲਈ ਤੁਸੀਂ ਤੋੜ ਮਿਹਨਤ ਕੀਤੀ ਹੈ, ਉਸ ਵਿੱਚ ਤੁਹਾਡੀ ਸਫਲਤਾ ਹੋਵੇਗੀ। ਨੰਬਰ ਸੱਤ ਤੇ ਹੈ ਜੀ ਕਾਂ। ਜੇਕਰ ਤੁਸੀਂ ਆਪਣੇ ਘਰ ਵਿੱਚ ਕਾਂ ਲਈ ਰੋਟੀ ਜਾਂ ਕੋਈ ਕੋਈ ਵੀ ਖਾਣਾ ਸਮਾਨ ਰੱਖਦੇ ਹੋ ਤਾਂ ਉਹ ਖਾ ਲੈਂਦਾ ਹੈ, ਤਾਂ ਸਮਝ ਲਓ ਕਿ ਤੁਹਾਡੀ ਮਨੋਕਾਮਨਾ ਪੂਰੀ ਹੋਣ ਵਾਲੀ ਹੈ ਤੇ ਤੁਹਾਨੂੰ ਧਨ ਲਾਭ ਹੋ ਸਕਦਾ ਹੈ ਤੇ ਕਿਸੇ ਵੱਡੇ ਕੰਮ ਵਿੱਚ ਸਫਲਤਾ ਮਿਲਣ ਦੇ ਯੋਗ ਬਣ ਸਕਦੇ ਹਨ। ਦਰਅਸਲ ਕਾਂ ਦਾ ਰੋਟੀ ਖਾਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਪੂਰਵਜ ਤੁਹਾਡੇ ਤੋਂ ਖੁਸ਼ ਹਨ ਤੇ ਘਰ ਵਿੱਚ ਸਾਰੇ ਦੋਸ਼ ਦੂਰ ਹੋਣ ਵਾਲੇ ਹਨ। ਇਸ ਤੋਂ ਇਲਾਵਾ ਜੇਕਰ ਘਰ ਦੀ ਛੱਤ ਜਾਂ ਬਾਲਕਨੀ ਵਿੱਚ ਪਾਣੀ ਰੱਖਦੇ ਹੋ ਤੇ ਕਾਂ ਆ ਕੇ ਇਹ ਪਾਣੀ ਪੀ ਲਵੇ, ਤਾਂ ਸਮਝ ਲਓ ਕਿ ਤੁਸੀਂ ਬਹੁਤ ਜਲਦੀ ਮਾਲਾਮਾਲ ਹੋਣ ਵਾਲੇ ਹੋ। ਉਂਝ ਗਰਮੀਆਂ ਦੇ ਮੌਸਮ ਦੇ ਵਿੱਚ ਤੁਹਾਨੂੰ ਪੰਛੀਆਂ ਦੇ ਲਈ ਛੱਤ ਤੇ ਜਾਂ ਫਿਰ ਖੁੱਲ੍ਹੇ ਵਿੱਚ ਪਾਣੀ ਜ਼ਰੂਰ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਹੀ ਪੁੰਨ ਦਾ ਕੰਮ ਹੁੰਦਾ ਹੈ। ਤੁਹਾਡੇ ਘਰ ਵਿੱਚ ਸਵੇਰੇ ਸਵੇਰੇ ਕਾਂ ਆ ਕੇ ਤੁਹਾਡੀ ਛੱਤ ਤੇ ਬੈਠ ਗਿਆ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਕਿਸੇ ਮਹਿਮਾਨ ਦਾ ਆਗਮਨ ਹੋਣ ਵਾਲਾ ਹੈ। ਤੁਹਾਨੂੰ ਉਸ ਦੇ ਲਈ ਖਾਸ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ। ਜੇਕਰ ਤੁਹਾਡੇ ਘਰ ਤੋਂ ਨਿਕਲਦੇ ਸਮੇਂ ਤੁਹਾਡੇ ਵੱਲ ਮੂੰਹ ਕਰਕੇ ਕੁਝ ਬੋਲਦਾ ਹੈ, ਤਾਂ ਸਮਝ ਲਓ ਕਿ ਤੁਸੀਂ ਜੋ ਵੀ ਕੰਮ ਕਰਨ ਜਾ ਰਹੇ ਹੋ, ਤੁਹਾਡੀ ਸਫਲਤਾ ਉਸ ਵਿੱਚ ਜ਼ਰੂਰ ਹੋਵੇਗੀ। ਇਹ ਇੱਕ ਸ਼ੁਭ ਸੰਕੇਤ ਹੈ। ਜੇਕਰ ਕਾਂ ਘਰ ਵਿੱਚ ਜੋੜੇ ਦੇ ਰੂਪ ਵਿੱਚ ਆ ਕੇ ਬੈਠੇ ਤੇ ਬੋਲੇ, ਤੇ ਸਮਝ ਲਓ ਤੁਹਾਡੇ ਘਰ ਵਿੱਚ ਜਾਂ ਕਿਸੇ ਕਰੀਬੀ ਦੇ ਘਰ ਵਿੱਚ ਜਲਦੀ ਹੀ ਸ਼ਹਿਨਾਈਆਂ ਵੱਜਣ ਵਾਲੀਆਂ ਹਨ। ਇਹ ਇਸ ਗੱਲ ਨੂੰ ਦਿਖਾਉਂਦਾ ਹੈ ਕਿ ਜਲਦੀ ਹੀ ਕੋਈ ਵਿਆਹ ਹੋਣ ਵਾਲਾ ਹੈ। ਜੇਕਰ ਵਿਆਹ ਨਾ ਵੀ ਹੋਵੇ ਤਾਂ ਤਾਂ ਵੀ ਇਹ ਪਤੀ ਪਤਨੀ ਦੇ ਲਈ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਅੱਠ, ਜੇਕਰ ਤੁਹਾਡੇ ਘਰ ਵਿੱਚ ਅਚਾਨਕ ਸਵੇਰੇ ਮੋਰ ਆ ਜਾਵੇ ਤਾਂ ਬਹੁਤ ਹੀ ਸ਼ੁਭ ਹੁੰਦਾ ਹੈ, ਕਿਸਮਤ ਦੇ ਚਮਕਣ ਦਾ। ਜੇਕਰ ਤੁਹਾਡੇ ਘਰ ਵਿੱਚ ਮੋਰ ਆ ਗਿਆ ਤਾਂ ਤੁਹਾਡੇ ਘਰ ਵਿੱਚ ਜੋ ਵੀ ਮੰਗਲ ਕਾਰਜ ਹੋਣ ਵਾਲਾ ਹੈ, ਉਹ ਸਫਲ ਹੋਵੇਗਾ। ਜੇਕਰ ਤੁਹਾਨੂੰ ਸਵੇਰੇ ਸਵੇਰ ਮੋਰ ਨਜ਼ਰ ਆ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡਾ ਪੂਰਾ ਦਿਨ ਸ਼ੁਭ ਜਾਵੇਗਾ। ਖਾਸ ਤੌਰ ਤੇ ਤੁਹਾਡੇ ਕਾਰਜ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਇੰਨਾ ਹੀ ਨਹੀਂ, ਮੋਰ ਦੀ ਆਵਾਜ਼ ਸੁਣਨਾ ਜਾਂ ਮੋਰ ਖੰਭ ਸਵੇਰੇ ਸਵੇਰੇ ਦੇਖਣਾ ਸ਼ੁਭ ਹੁੰਦਾ ਹੈ। ਇਸ ਤੋਂ ਇਲਾਵਾ ਮੋਰ ਉੱਡਦਾ ਵੀ ਹੈ ਤੇ ਇਹ ਗੱਲ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੁੰਦੀ ਹੈ। ਉੱਡਦਾ ਹੋਇਆ ਮੋਰ ਵੀ ਬਹੁਤ ਹੀ ਮੁਸ਼ਕਲ ਨਾਲ ਨਜ਼ਰ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਉੱਡਦਾ ਹੋਇਆ ਮੋਰ ਦੇਖਦੇ ਹੋ ਤਾਂ ਤੁਹਾਨੂੰ ਜਲਦੀ ਹੀ ਕੋਈ ਸ਼ੁਭ ਸਮਾਚਾਰ ਮਿਲਣ ਵਾਲਾ ਹੈ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।